ਗੁਰਬਾਣੀ ਗੁਰੂ ਦਾ ਬਚਨ ਹੈ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਝੂਠੇ ਲੋਕ ਨੇ ਜਿਹੜੇ ਵਿਚਾਰਦੇ ਨਹੀਂ, ਬਸ ਇਧਰੋਂ ਉਧਰੋਂ ਸੁਣ ਲਿਆ ਤੇ ਬਸ ਆਪਣੇ ਧਰਮ ਨੂੰ ਚੰਗਾ ਤੇ ਦੂਸਰੇ ਨੂੰ ਮਾੜਾ ਕਹਿਣ ਲੱਗ ਗਏ। ਮੈਂ ਗੱਲ ਹੀ ਸ਼ੁਰੂ ਕਰਾਂਗਾ ਉਪਨਿਸ਼ਦ ਦੇ ਵਿੱਚੋਂ, ਸਨਾਤਨ ਧਰਮ ਦਾ ਗ੍ਰੰਥ, ਹਜ਼ਾਰਾਂ ਸਾਲ ਪੁਰਾਣਾ ਗਿਆਨ ਹੈ। ਗਿਆਨ ਇੱਕੋ ਹੀ ਹੈ ਜਿਹੜਾ ਚੱਲਦਾ ਆ ਰਿਹਾ ਹੈ। ਅੱਗੇ ਅੱਗੇ ਜਿਵੇਂ ਜਿਵੇਂ ਸਮਾਂ ਬੀਤਦਾ ਹੈ, ਪਰਮੇਸ਼ਰ ਵੱਲੋਂ ਅਨੇਕ ਸਾਧੂ ਸੰਤ ਭੇਜੇ ਜਾਂਦੇ ਨੇ, ਉਸਨੇ ਆਪਣੀ ਜੋਤ ਕਿਸੇ ਜੀਵ ਅੰਦਰ ਟਿਕਾਈ ਤੇ ਫਿਰ ਅੱਗੇ ਜਾ ਕੇ ਉਹ ਫਿਰ ਦੁਬਾਰਾ ਗਿਆਨ ਦਿੰਦਾ। ਗਿਆਨ ਨੂੰ ਹੋਰ ਰਿਫਰੇਨ ਕੀਤਾ ਜਾਂਦਾ ਹੈ, ਸ਼ਾਰਟ ਕੀਤਾ ਜਾਂਦਾ ਹੈ, ਕਿਉਂਕਿ ਜਿਵੇਂ ਜਿਵੇਂ ਆਪਣਾ ਜੀਵਨ ਅੱਗੇ ਵਧ ਰਿਹਾ, ਸਾਡੀ ਉਮਰਾਂ ਵੀ ਘਟ ਰਹੀਆਂ। ਹੁਣ ਉਪਨਿਸ਼ਦ ਦੇ ਵਿੱਚ ਦੱਸਿਆ ਕਿ ਸਾਡੇ ਸਰੀਰ ਦੇ ਅੰਦਰ ਬਹੱਤਰ ਹਜ਼ਾਰ ਨਾੜਾਂ ਨੇ, ਉਹਨਾਂ ਵਿੱਚੋਂ ਚੌਦਾਂ ਨਾੜਾਂ ਇਹੋ ਜਿਹੀਆਂ ਨੇ ਜਿਹੜੇ ਅਧਿਆਤਮਿਕ ਜੀਵਨ ਦੇ ਵਿੱਚ ਸਾਡੀ ਹੈਲਪ ਕਰਦੀਆਂ ਨੇ। ਸੁਣ ਲਓ ਕਿਹੜੀਆਂ: ਸਰਸਵਤੀ, ਵਹੂਣਾ, ਪੂਸ਼ਾ, ਹਸਤਜੀਵਾ, ਅਲੰਬੂਸਾ, ਕੂਹੂ, ਵਿਸ਼ੋਦਰਾ, ਪਯਸਵਿਨੀ, ਸ਼ੰਖਨੀ, ਗਣਧਾਰੀ, ਯਸ਼ਸਵਨੀ, ਈੜਾ, ਪਿੰਗਲਾ ਤੇ ਸੁਖਮਨਾ। ਹੁਣ ਆਜੋ ਗੁਰਬਾਣੀ ਵੱਲ। ਗੁਰਬਾਣੀ ਗੁਰੂ ਨੇ ਕਿਹਾ ਕਿ ਨਹੀਂ, ਹੁਣ ਇਹਨਾਂ ਦੀ ਵੀ ਲੋੜ ਨਹੀਂ ਹੈ, ਸਿਰਫ ਤਿੰਨ ਨਾੜਾਂ ਨੂੰ ਤੁਸੀਂ ਸਮਝ ਲਵੋਗੇ ਤੇ ਤੁਸੀਂ ਉਸ ਪਰਮੇਸ਼ਰ ਨੂੰ ਪਾ ਸਕਦੇ ਹੋ, ਆਪਣੀ ਜੋਤ ਨੂੰ ਉਸ ਪਰਮ ਜੋਤ ਦੇ ਵਿੱਚ ਰਲਾ ਸਕਦੇ ਹੋ। ਹੁਣ ਤੁਸੀਂ ਕਹੋਗੇ ਗੁਰਬਾਣੀ ਦੇ ਵਿੱਚ ਕਿੱਥੇ ਲਿਖਿਆ? ਕਹਿੰਦੇ ਈੜਾ ਪਿੰਗਲਾ ਔਰ ਸੁਖਮਨਾ ਪੌਣੇ ਬੰਦ ਰਹਾਊਗੋ, ਚੰਦ ਸੂਰਜ ਦੋਇ ਸਮ ਕਰ ਰਾਖੋ, ਬ੍ਰਹਮ ਜੋਤ ਮਿਲ ਜਾਊਗੋ। ਇੱਕ ਹੋਰ ਐਗਜ਼ਾਮਪਲ ਲੈ ਲਵੋ। ਗੁਰਬਾਣੀ ਗੁਰੂ ਜੀ ਕਹਿ ਰਹੇ, ਈੜਾ ਪਿੰਗਲਾ ਔਰ ਸੁਖਮਨਾ ਤੀਨ ਬਸੇ ਇਕ ਠਾਈ, ਬੇੜੀ ਸੰਗਮ ਤਹਿ ਪਰਾਗ ਮਨ ਮਜਨ ਕਰੇ ਤਿਥਾਈ। ਸੰਤੋ ਤਹਿ ਨਿਰੰਜਨ ਰਾਮ ਹੈ, ਗੁਰਗਮ ਚੀਨੇ ਬਿਰਲਾ ਕੋਇ, ਤਹਾਂ ਨਿਰੰਜਨ ਰਮਈਆ ਹੋਏ। ਆ ਗਿਆ ਨਾ ਗੁਰਬਾਣੀ ਦੇ ਵਿੱਚ ਇਹਨਾਂ ਤਿੰਨਾਂ ਦਾ ਜ਼ਿਕਰ। ਹੁਣ ਇਹਨਾਂ ਤਿੰਨਾਂ ਨੂੰ ਬੁੱਝਣਾ ਆ। ਦੋ ਨਾੜਾਂ ਸਾਡੀ ਇੱਥੇ ਆ ਕੇ ਖਤਮ ਹੁੰਦੀ ਹੈ, ਈੜਾ ਖੱਬੇ ਪਾਸੇ, ਪਿੰਗਲਾ ਸੱਜੇ ਪਾਸੇ, ਇੱਥੇ ਆ ਕੇ ਸੁਖਮਨਾ ਨੇ ਪ੍ਰਗਟ ਹੋਣਾ ਆ। ਹੁਣ ਇਹੀ ਗਿਆਨ ਹੈ ਜਿਸ ਨੂੰ ਗੁਰਬਾਣੀ ਦੇ ਵਿੱਚ ਗੁਰ ਗਿਆਨ ਕਿਹਾ ਹੈ। ਭਾਈ ਰੇ ਗੁਰ ਬਿਨ ਭਗਤ ਨਾ ਹੋਏ, ਗੁਰ ਬਿਨ ਗਿਆਨ ਨਾ ਹੋਏ। ਜਿਵੇਂ ਆਪਾਂ ਗੁਰ ਦਾ ਗਿਆਨ ਲਵਾਂਗੇ, ਵਿਧ ਤਰੀਕਾ ਜੁਗਤੀ ਉਸ ਨੂੰ ਸਿੱਖਾਂਗੇ ਤੇ ਅਸੀਂ ਵੀ ਉਸ ਬ੍ਰਹਮ ਜੋਤ ਦੇ ਵਿੱਚ ਆਪਣੀ ਇਸ ਜੋਤ ਨੂੰ ਰਲਾ ਸਕਦੇ ਹਾਂ। ਪਹਿਲਾਂ ਸਾਡੀ ਜੋਤ ਨਿਰਮਲ ਹੋਏਗੀ, ਫਿਰ ਇਹ ਜੋਤ ਉਸ ਨੂੰ ਦੇਖ ਦੇਖ ਕੇ ਉਹਦੇ ਵਿੱਚ ਹੀ ਸਮਾ ਜਾਏਗੀ। ਫਿਰ ਕਿਹੜੀ ਅਵਸਥਾ ਬਣੇਗੀ? ਬ੍ਰਹਮ ਪਸਾਰਾ ਬ੍ਰਹਮੋ ਪਸਰਿਆ, ਸਭ ਬ੍ਰਹਮ ਦ੍ਰਿਸ਼ਟੀ ਆਇਆ।